ਲੈ ਕੇ ਜਾਂਦੇ ਨੇ। ਸਿਰਫ ਇੰਨਾ ਹੈ ਵੀ ਕਾਲ ਨੇ ਹੁਕਮ ਕੀਤਾ ਹੈ, ਅਕਾਲ ਪੁਰਖ ਨੇ ਕਾਲ ਨੂੰ ਹੁਕਮ ਕੀਤਾ ਵੀ ਬੱਚਾ ਜੋ ਮੰਗਦਾ ਦੇ ਦਿਓ। ਕਹਿੰਦੇ ਪਿਤਾ ਕਿਰਪਾਲ ਆਗਿਆ ਹੈ ਦੀਨੀ, ਬਾਰਕ ਮੁਖ ਮੰਗੇ ਸੋ ਦੇਣਾ। ਤੇ ਜਿਹੜਾ ਬਾਲਕ ਏ ਉਹ ਫਿਰ ਵਸਤੂਆਂ ਨਹੀਂ ਮੰਗਦਾ, ਉਹ ਨਾਮ ਮੰਗਦਾ ਏ। ਉਹ ਕਹਿੰਦਾ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਉਹ ਇੰਨਾ ਪਿਆਰ ਬਣ ਜਾਂਦਾ। ਉਹਨੂੰ ਪਤਾ ਹੈ ਵੀ ਹੋਰ ਚੀਜ਼ ਤਾਂ ਨਾਲ ਨਹੀਂ ਜਾਣੀ। ਇਹ ਆਪਾਂ ਨੂੰ ਸਮਝ ਆਉਣਾ ਚਾਹੀਦਾ ਵੀ ਆਹ ਜੋ ਕੁਝ ਆਪਾਂ ਜੋੜ ਰਹੇ ਨਾ ਕੂੜ ਕਬਾੜਾ, ਇਹਦੇ ਚੋਂ ਇੱਕ ਵੀ ਨਾਲ ਨਹੀਂ ਜਾਣਾ ਸਾਡੇ। ਉਹ ਕਹਿੰਦੇ ਮਾਂਗੂ ਦਾਨ ਠਾਕੁਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚਾਲੇ, ਮਿਲੇ ਕਿਰਪਾ ਗੁਣ ਗਾਮ। ਉਹ ਆਂਦੇ ਵੀ ਹੋਰ ਤਾਂ ਸਾਡੇ ਨਾਲ ਜਾਣਾ ਹੀ ਨਹੀਂ ਕੁਛ, ਤੇ ਕਿਉਂ ਨਾ ਫਿਰ ਅਸੀਂ ਨਾਮ ਮੰਗੀਏ।